ਕਿਹਨੇ ਜ਼ਿਆਦਾ ਪਿੱਛਾ ਕੀਤਾ? ਕਿੰਨਾ ਕੁ ਸਾਲ ਪਿੱਛਾ ਕਰਨਾ ਪਿਆ?
ਹੂੰ
ਪਿੱਛਾ ਦਰ ਕੀ, ਅੱਗੇ ਪਿੱਛੇ ਜਿਹੇ ਸੀ ਅਸੀਂ,
ਅਹ ਪਿੱਛਾ ਤਾਂ ਥੋੜਾ ਅੱਗੇ ਪਿੱਛੇ ਜੀ ਸੀ ਅਸੀਂ।
ਅੱਛਾ, ਕਿੱਥੇ ਹੋਈ ਸੀ ਪਹਿਲੀ ਮੁਲਾਕਾਤ, ਕਿੱਥੇ ਸੀਗੀ?
ਕਿਉਂਕਿ ਇਕੱਠੇ ਕੰਮ ਕਰਦੇ ਸੀ। ਸਾਡੀ ਹੋਈ ਸੀ ਸਟੇਸ਼ਨ ਤੇ,
ਸਟੇਸ਼ਨ ਤੇ ਮੈਂ ਪਹਿਲੀ ਵਾਰ ਸਟੇਸ਼ਨ ਤੇ ਦੇਖਿਆ ਸੀ ਇਹਨਾਂ ਨੂੰ।
ਫਿਲਮੀ ਜਿਹਾ ਸੀਨ ਸੀ।
ਤੁਸੀਂ ਚਾਹ ਦੀ ਰੇਹੜੀ ਲਾਉਂਦੇ ਸੀ ਕਿ ਤੁਸੀਂ
ਦੋਨੋਂ ਨਹੀਂ ਸੀ ਲਾਉਂਦੇ, ਮੈਂ ਗਿੱਧਾ ਕਰਦੀ ਸੀ, ਇਹ ਭੰਗੜਾ ਕਰਦੀ ਸੀ।
ਅਸੀਂ ਇੱਕ ਗੌਰ
ਸਟੇਸ਼ਨ ਤੇ?
ਨਹੀਂ, ਅਸੀਂ ਉੱਥੋਂ ਟ੍ਰੇਨ ਫੜ ਕੇ ਜਾਣਾ ਸੀ,
ਨਹੀਂ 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 ਨਹੀਂ,
ਅੱਛਾ ਅੱਛਾ, ਹਾਂ ਹਾਂ ਹਾਂ
ਸਾਡੇ ਗਰੁੱਪ ਸੀ, ਇਹਨਾਂ ਦੇ ਮੁੰਡਿਆਂ ਦਾ ਗਰੁੱਪ ਸੀ, ਸਾਡਾ ਕੁੜੀਆਂ ਦਾ, ਤਾਂ ਉੱਥੇ ਅਸੀਂ ਇੱਕ ਦੂਜੇ ਨੂੰ ਦੇਖਿਆ ਸੀ।
ਅਸੀਂ ਇੱਕ ਸ਼ੋਅ ਕਰਨ ਜਾ ਰਹੇ ਸੀਗੇ ਤੇ ਉੱਥੇ ਮੈਂ ਮਤਲਬ ਫਸਟ ਟਾਈਮ ਦੇਖਿਆ ਸੀ ਇਹਨਾਂ ਨੂੰ।
ਹਾਂ ਹਾਂ ਹਾਂ
ਅਸੀਂ ਗਵਰਨਮੈਂਟ ਸ਼ੋਜ਼ ਕਰਦੇ ਹਾਂ ਤੇ ਕਰਦੇ ਸੀ, ਮਤਲਬ ਹੁਣ ਤਾਂ ਇੱਧਰਲੀ ਚਲੋ ਲਾਈਨ ਚ ਆ ਗਏ ਦੂਸਰੀ ਸਿੰਗਿੰਗ ਤਾਂ ਉਹਦੇ ਚ ਤੇ ਉਹ ਜਿੱਦਾਂ ਨਾਰਥ ਜ਼ੋਨ ਕਲਚਰ ਸੈਂਟਰ ਵੱਲੋਂ ਕਾਫੀ ਹੁੰਦੇ ਜਿਹੜੇ ਆਪਾਂ Punjab ਦਾ ਫੋਕ ਰਿਪਰੈਜ਼ੈਂਟ ਕਰਦੇ ਹਾਂ ਅਲੱਗ-ਅਲੱਗ ਸਟੇਟਸ ਦੇ ਵਿੱਚ ਜਾ ਕੇ।
ਹਾਂ ਹੂੰ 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 ਜੀ ਜੀ।
ਸੋ ਉਹ ਕਰਨ ਗਏ ਸੀ, ਉਦੋਂ ਮੈਂ ਪਹਿਲੀ ਵਾਰ ਦੇਖਿਆ ਸੀ, ਮਹਾ ਯਾਰ ਕੁੜੀ ਬੜੀ ਘੈਂਟ ਹੈ ਨਾ, ਇਦਾਂ ਕਰਕੇ ਥੋੜਾ ਜਿਹਾ ਮਤਲਬ ਉਹ ਜਿਵੇਂ ਐਂ ਚੱਕ ਕੇ ਉਹ ਬੱਲਬ 'ਚ ਜਗ ਪੈਂਦੇ ਨੇ ਨਾ, ਉਹ ਵਾਲਾ ਸਿਸਟਮ ਸੀਗਾ ਹੈਨਾ।
ਉਸੇ ਟਾਈਮ ਕਹਿ ਰਿਹਾ ਸੀ ਦੋਸਤਾਂ ਨੂੰ, ਆਹੀ ਭਾਬੀ ਬਣੂਗੀ। ਹਾਂ, ਬਟ ਤਿੱਖੀ ਤਾਂ ਸੀਗੀ ਨਾ।
ਤਿੱਖੀ ਤਾਂ ਹਾਂ ਸੀਗੀ ਉਹ, ਪਰ ਰੋਬ ਰੋਬ ਬਹੁਤ ਸੀ ਬਾਈ, ਰੋਬ ਬਹੁਤ ਸੀ ਉਹ ਤਾਂ ਹਨਾ, ਇਦਾਂ ਕਰਕੇ ਵੀ ਦੇਖਣ ਚ ਐਂ ਲੱਗਦਾ ਸੀ ਵੀ ਪਤਾ ਨਹੀਂ ਕੀ ਹੋਣਾ।
ਅੱਛਾ,
ਤੇ ਮੇਰੇ ਯਾਦ ਆ, ਮੈਂ ਨਾ ਮੈਂ ਛੋਟੀ ਜਿਹੀ ਗੱਲ ਸ਼ੇਅਰ ਕਰਦਾ, ਤੇ ਅਸੀਂ ਨਾ ਜਦੋਂ ਟ੍ਰੇਨ ਦੇ ਵਿੱਚ ਗਏ ਤਾਂ ਮੈਨੂੰ ਸੀਗਾ ਵੀ ਕਿਸੇ ਬਹਾਨੇ 'ਚ ਨਾ ਗੱਲ ਜੀ ਕਰ ਲਈਏ, ਤੇ ਮੈਂ ਇਹ ਨਾ ਉਹ ਉੱਤੇ ਉਹ ਲੱਗੀ ਨਾ ਟੂਟੀ ਲੱਗੀ ਹੁੰਦੀ ਹੈ ਤੇ ਕੋਈ ਹੱਥ ਹੁੱਥ ਧੋ ਰਹੇ ਸੀਗੇ, ਤੇ ਮੈਂ ਬਸ ਉਹੀ ਬਹਾਨੇ ਜਿਹੇ ਨਾਲ ਕੋਲੇ ਗਿਆ, ਮੈਂ ਕਿਹਾ ਵੀ ਮੈਂ ਕਿਹਾ ਜੀ ਨੰਬਰ ਤੁਹਾਡਾ, ਕਹਿੰਦੇ ਹੈ ਕੀ, ਮੈਂ ਮੈਂ ਤਾਂ ਭੱਜ ਲਿਆ ਕਰੀ ਤਾਂ, ਮੈਂ ਕਿਹਾ ਯਾਰ ਇਹ ਮੇਰਾ ਕੰਮ ਖਰਾਬ ਲੱਗਦਾ।
ਹਾਂ ਹਾਂ, ਪਲੀਜ਼ ਪਲੀਜ਼। ਹੂੰ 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 ਹਾਂ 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 ਹਾਂ। ਉਹ ਅੱਗੇ ਅੱਗੇ ਜਵਾਬ ਆਇਆ, ਜੁੱਤੀ ਦਾ ਸੱਤ ਹੈ।
ਫਿਰ ਹੌਲੀ ਹੌਲੀ ਜੀ ਇਹਨਾਂ ਨੇ ਤਾਂ ਉਹ ਐਕਚੁਅਲੀ ਖੜਕਾ ਇੰਨਾ ਸੀਗਾ ਤਾਂ ਪੁੱਛਿਆ ਸੀ ਵੀ ਹੈ ਕੀ, ਤੇ ਮੈਨੂੰ ਐ ਲੱਗਾ ਮੈਂ ਲੈ ਵੀ ਪੈ ਗਈ।
ਹਾਂ, ਹੂੰ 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 ਹਾਂ ਹਾਂ ਹਾਂ। ਅੱਛਾ, ਤੇ ਤੁਹਾਨੂੰ ਤੁਹਾਨੂੰ ਕਦੋਂ ਪਸੰਦ ਆਈ ਨੇ?
ਮੈਨੂੰ ਮੈਂ ਲਿਆ ਸੀ ਟਾਈਮ ਥੋੜਾ ਜਿਹਾ, ਤੇ ਨਹੀਂ ਆਪਸ਼ਨ ਨਹੀਂ, ਅਸਲ 'ਚ ਮੈਂ ਕਰਨੀ ਨਹੀਂ ਸੀ ਗੱਲ।
ਅੱਛਾ, ਇਹ ਆਪਸ਼ਨਸ ਬਹੁਤ ਸੀਗੇ।
ਮੈਨੂੰ ਲੱਗਦਾ ਹੁੰਦਾ ਸੀ ਮੈਂ ਅਰੇਂਜ ਮੈਰਿਜ ਹੀ ਕਰਾਉਂਗੀ, ਤਾਂ ਲਵ ਲਵ ਵਾਲੇ ਚੱਕਰ 'ਚ ਆਪਾਂ ਪੈਣਾ ਹੀ ਨਹੀਂ ਆ।
ਹਾਂ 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 ਹੂੰ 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 ਹੂੰ
ਪਰ ਮੈਂ ਇਹਨਾਂ ਨੂੰ ਪ੍ਰਪੋਜ਼ ਕੀਤਾ ਸੀ ਨਾ ਜਦੋਂ,
ਹਾਂ
ਉਹਨਾਂ ਨੇ ਮੈਰਿਜ ਲਈ ਹੀ ਕੀਤਾ ਸੀ ਸਮੀਰ।
ਮੈਂ ਇਹਨਾਂ ਨੂੰ ਇਹੀ ਕਿਹਾ ਸੀ, ਮੈਂ ਮੈਰਿਜ ਲਈ ਕੀਤਾ ਸੀ ਵੀ ਆਪਾਂ ਕੋਈ ਟਾਈਮ ਪਾਸ ਨਹੀਂ ਕਰਨਾ, ਪਿਆਰ ਕਰਦੇ ਆ ਤੁਹਾਨੂੰ ਹਨਾ, ਤੇ ਆਪਾਂ ਜ਼ਿੰਦਗੀ ਬਿਤਾਉਣੀ ਆ ਸਾਰੀ, ਹਰੇਕ ਤੁਹਾਡੇ ਸੁਪਨੇ ਹੁੰਦੇ ਆ, ਕਿਉਂਕਿ ਮੈਨੂੰ ਲੱਗਦਾ ਵੀ ਕਈ ਮੁੰਡੇ ਕੁੜੀਆਂ ਉਹ ਇਹ ਦੋ ਚਾਰ ਸਾਲ ਇੱਕ ਦੂਜੇ ਨਾਲ ਟਾਈਮ ਬਿਤਾਉਂਦੇ ਨੇ, ਫਿਰ ਉਹ ਬੜਾ ਦਿਲ ਦੁਖਦਾ, ਕੁੜੀ ਦਾ ਵੀ ਦੁਖਦਾ, ਮੁੰਡੇ ਦਾ ਵੀ ਦੁਖਦਾ, ਜਿਹੜਾ ਵੀ ਇੱਕ ਦੂਸਰੇ ਨੂੰ ਪਹਿਲਾਂ ਸੀਰੀਅਸ ਕਰਦਾ ਹੁੰਦਾ।
ਹਾਂ ਹਾਂ ਹੂੰ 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 ਜੀ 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 ਜੀ, ਬਿਲਕੁਲ। ਹੂੰ ਪ੍ਰਪੋਜ਼ਲ ਤਾਂ ਨਹੀਂ ਕਿ ਹੈ ਕੀ ਪ੍ਰਪੋਜ਼ਲ ਕੈਸਾ ਸੀਗਾ?
ਨਹੀਂ ਨਹੀਂ, ਫਿਰ ਕਹਿੰਦੇ ਯਾਰ ਅੱਛਾ ਵਿਆਹ ਲਈ ਪ੍ਰਪੋਜ਼ ਹੈ, ਓਕੇ ਵਾਹ ਕਿਆ ਬਾਤ ਹੈ।
ਪ੍ਰਪੋਜ਼ਲ ਕੈਸਾ ਸੀਗਾ? ਅੱਛਾ, ਕਿਹੋ ਜਿਹਾ ਪ੍ਰਪੋਜ਼ਲ ਸੀਗਾ?
ਪਹਿਲਾਂ ਸਮੀਰ ਨੇ ਮੈਨੂੰ ਕਿਹਾ ਸੀਗਾ ਕਿ ਮੈਂ ਤੈਨੂੰ ਪਸੰਦ ਕਰਦਾ, ਤਾਂ ਮੈਂ ਕਿਹਾ ਸੀ ਮੈਂ ਸੋਚ ਕੇ ਦੱਸੂੰਗੀ।
ਹਾਂ ਹਾਂ ਹੂੰ
ਫਿਰ ਮੈਨੂੰ ਲੱਗਦਾ ਚਾਰ ਪੰਜ ਮਹੀਨਿਆਂ ਤੋਂ ਬਾਅਦ ਸਮੀਰ ਨੂੰ ਮੈਂ ਕਾਲ ਕਰਕੇ ਕਹੀ ਸੀ ਵੀ ਮੇਰੀ ਯੈਸ ਹੈ।
ਹਾਂ ਅੱਛਾ,
ਤੇ ਫਿਰ ਇਹ ਬਾਜ਼ਾਰ ਦੇ ਵਿੱਚ ਸੀ,
ਪਰ ਇਨ ਬਿਟਵੀਨ ਅਸੀਂ ਮਿਲਦੇ ਸੀ, ਕਿਉਂਕਿ ਸ਼ੋਜ਼ ਵਗੈਰਾ ਇਕੱਠੇ ਹੁੰਦੇ ਸੀ, ਇੱਕ ਦੋ ਵਾਰੀ ਮਿਲਦੇ,
ਹਾਂ,
ਮਿਲਦੇ ਰਹਿੰਦੇ ਸੀ, ਇਦਾਂ ਨਹੀਂ ਹੈ ਕਿ
ਸ਼ੁਕਰ ਕਰੋ ਨੇ ਕਹਿੰਦੇ ਕਿਸ ਗੱਲ ਤੇ ਕੀ ਸੌਰੀ ਸੋਚੋ ਜੋ ਅੱਗੇ ਹੁੰਦਾ, ਇਹਨੇ ਕਹਿੰਦੇ ਖੜ ਜਾ ਤੈਨੂੰ ਦੱਸਦੀ ਆ।
ਮਤਲਬ ਤਿੰਨ ਚਾਰ ਵਾਰੀ। ਕੀ ਹੈ ਸੌਰੀ।
ਕਿਸ ਗੱਲ ਤੇ ਲੜਾਈ ਹੁੰਦੀ ਹੈ ਤੁਹਾਡੀ ਤੁਹਾਡੀ? ਸੱਚੀ ਦੱਸਿਓ।
ਲੜਾਈ ਸਾਡੀ ਬਹੁਤ ਹੁੰਦੀ ਹੈ, ਬਹੁਤ ਹੁੰਦੀ ਹੈ, ਕੰਮ ਨੂੰ ਲੈ ਕੇ ਜ਼ਿਆਦਾ ਹੁੰਦੀ ਹੈ।
ਕੰਮ ਤੇ ਹੁੰਦੀ ਆ
ਉਹ ਤਾਂ ਤੁਹਾਨੂੰ ਦੇਖ ਕੇ ਲੱਗ ਜਾਂਦਾ ਪਤਾ ਲ- ਕਿੱਥੇ ਰਹਿ ਸਕਦੀਆਂ ਨੇ।
ਉਹ ਕੰਮ ਨੂੰ ਲੈ ਕੇ ਨਹੀਂ, ਪ੍ਰੋਫੈਸ਼ਨ ਨੂੰ ਲੈ ਕੇ।
ਹਾਂ ਹਾਂ,
ਪ੍ਰੋਫੈਸ਼ਨ।
ਇਹਨਾਂ ਨੂੰ ਲੱਗਦਾ ਹੁੰਦਾ ਵੈਸੇ ਮੈਂ ਬਹੁਤ
ਮੈਂ ਕਿਹੜਾ ਕਿਹਾ ਕਿ ਪੋਚੇ ਵਿੱਚ ਲੜਾਈ ਹੁੰਦੀ ਹੈ?
ਉਹਦੇ ਵਿੱਚ ਵੀ ਹੁੰਦੀ ਹੈ।
ਉਹਦੇ
ਅੱਛਾ।
ਹਾਂ, ਉਹਦੇ ਵਿੱਚ ਵੀ ਹੁੰਦੀ ਹੈ।
ਪਿੱਛੇ ਵੀ ਹੁੰਦੀ ਹੈ। ਜਦੋਂ ਇਹ ਇਹ ਆਉਂਦੇ ਆ, ਜਦੋਂ ਮੇਰੀ ਮੇਡ ਨਹੀਂ ਨਾ ਹੁੰਦੀ, ਜਦੋਂ ਮੈਂ ਪੋਚੇ ਲਾਉਣੀ ਆ, ਫਿਰ ਇਹ ਆਉਂਦੇ ਆ, ਫਿਰ ਉਹ ਪੈੜਾਂ ਕਰਦੇ ਤਾਂ ਫਿਰ ਸਾਡੀ ਲੜਾਈ ਹੁੰਦੀ ਹੈ।
ਹਾਂ ਹਾਂ ਹਾਂ। ਅੱਛਾ।
ਫਿਰ ਇਹ ਕਹਿਣਗੇ ਵੀ ਪੋਚਾ ਨੂੰ ਕੀ ਹੈ, ਸਾਫ਼ ਤਾਂ ਪਿਆ।
ਹਾਂ, ਹੂੰ ਹੂੰ ਹੂੰ।
ਉਹ ਚੀਜ਼ਾਂ ਹੁੰਦੀਆਂ। ਇਹ ਮਤਲਬ ਨਾ ਵੈਸੇ ਮੈਂ ਬਹੁਤ ਐਫਰਟ ਕਰਦੀ ਹਾਂ, ਕੰਮ ਕਰਦੀ ਹਾਂ, ਪਰ ਇਹਨਾਂ ਨੂੰ ਫਿਰ ਵੀ ਐ ਹੁੰਦਾ ਤੂੰ ਹੋਰ ਕਰ ਸਕਦੀ ਹੈ, ਤੂੰ ਹੋਰ ਕਰ ਸਕਦੀ ਹੈ, ਤੂੰ ਹੋਰ, ਤੇਰੀ ਜਗ੍ਹਾ ਇਹ ਨਹੀਂ ਹੈ, ਤੇਰੀ ਹੋਰ ਜਗ੍ਹਾ, ਪਤਾ ਨਹੀਂ ਕਿਹੜੀ ਜਗ੍ਹਾ ਇਹਨਾਂ ਦੀਆਂ ਨਜ਼ਰਾਂ 'ਚ ਮੇਰੀ।
ਹਾਂ, ਹੂੰ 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 ਹਾਂ।
ਇਹ ਮੇਰੀ ਇੰਨੀ ਕੁ ਕਲਾਸ ਲਾਉਂਦੇ ਰਹਿੰਦੇ ਆ ਨਾ।
ਜੀ ਜੀ ਜੀ।
ਜਦੋਂ ਅਸੀਂ ਸ਼ੋਅ ਕਰਕੇ ਆਉਣੇ ਆ, ਫਿਰ ਇਹਨਾਂ ਨੇ ਇਹ ਨਹੀਂ ਕਹਿਣਾ ਪਹਿਲਾਂ ਵੀ ਤੂੰ ਬਹੁਤ ਵਧੀਆ ਕੀਤਾ, ਇਹਨਾਂ ਨੇ ਕਹਿਣਾ ਤੂੰ ਇੱਥੇ ਆ ਕਿਉਂ ਕੀਤਾ, ਤੂੰ ਇੱਥੇ ਆ ਚੀਜ਼ ਐਂ ਕਿਉਂ ਕੀਤੀ।
ਹੂੰ ਹੂੰ।
ਮਤਲਬ ਪੂਰੇ ਮੇਰੇ ਇਹ ਬਾਪ ਬਣਦੇ ਆ ਬੇਸਿਕਲੀ।
ਕੀ ਬਾਤ।